ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਭੈਣ ਭਰਾਵਾਂ ਨੂੰ। ਤੇ ਲੈ ਕੇ ਪਹੁੰਚੇ ਹਾਂ ਤੁਹਾਡੇ ਲਈ ਨਵਾਂ ਬਲੌਗ। ਅੱਜ ਅਸੀਂ ਚੱਲੇ ਹਾਂ ਜੀ ਹਜ਼ੂਰ ਸਾਹਿਬ ਦੀ ਸੇਵਾ ਲਈ ਝੋਨੇ ਦੇ ਦਾਣੇ ਇਕੱਠੇ ਕਰਨ ਜੀ। ਆਹ ਦੇਖੋ ਜੀ ਸਾਡੇ ਚਾਚਾ ਜੀ।
ਚਲੋ ਬੈਠੋ ਫਿਰ, ਚਲੋ ਚੱਲੀਏ।
ਆਪਾਂ ਜੀ ਚੱਲੇ ਹਾਂ ਜੀ। ਜੀ ਇੱਕ ਜਗ੍ਹਾ ਤੋਂ ਜੀ ਦਾਣੇ ਇਕੱਠੇ ਕਰ ਲਏ ਆ। ਉਹ ਤੁਹਾਡੇ ਸਾਹਮਣੇ ਬੋਰੀ ਪਈ। ਤੇ ਹੁਣ ਅਗਲੀ ਜਗ੍ਹਾ। ਲਓ ਜੀ, ਜਾ ਰਹੇ ਆ ਅਗਲੇ ਪਿੰਡ। ਇੱਧਰ ਸਾਡੇ ਭਰਾ ਹੋਣੀ ਬੈਠੇ ਆ, ਜੇਪੀ ਹੋਣੀ ਆ। ਓਹੋ ਗਾਇਸ, ਧੁੰਦ ਬੜੀ ਹੈ ਤੇ ਪਤਾ ਨਹੀਂ ਲੱਗ ਰਿਹਾ ਕੁਛ। ਜੇਪੀ ਭਾਜੀ ਸਾਡੇ ਬਹੁਤ ਵੱਡੀ ਸੇਵਾ ਨਿਭਾ ਰਹੇ ਆ ਜੀ। ਦੇਖੋ ਜੀ, ਬੋਰਾ ਕਿੱਦਾਂ ਚੱਕਿਆ, ਟਰਾਲੀ 'ਚ ਰੱਖਣ ਲੱਗੇ ਆ। ਮੈਂ ਰਖਾ ਕੇ ਬਾਅਦ 'ਚ ਤੁਹਾਨੂੰ ਵਲੌਗ ਕੰਟੀਨਿਊ ਕਰਦਾ। ਸਾਡੇ ਪਰਮਿੰਦਰ ਭਾਜੀ ਹੁਣੀ ਬਹੁਤ ਵੱਡੀ ਸੇਵਾ ਨਿਭਾ ਰਹੇ ਆ ਜੀ, ਤੁਸੀਂ ਦੇਖ ਸਕਦੇ ਹੋ। ਇਹ ਬੋਰੀਆਂ ਬੰਨ੍ਹ ਰਹੇ ਆ। ਲਓ ਜੀ। ਚਾਚਾ ਹੋਰੀ ਕਹਿੰਦੇ ਜਾ ਜੂ ਆਈਏ, ਇੱਧਰ ਉੱਧਰ ਵਿਹਲੇ ਆ। ਲਓ ਜੀ, ਪਿੰਦਰ ਭਾਜੀ ਚੜ੍ਹ। ਲਓ ਜੀ, ਪਹੁੰਚ ਚੁੱਕੇ ਆ ਆਪਣੀ ਅਗਲੇ ਘਰ 'ਚ ਤੇ ਇੱਥੋਂ ਹੁਣ ਆਪਾਂ ਸੇਵਾ ਲਵਾਂਗੇ। ਦੇਖੋ, ਇੰਨੇ ਬੋਰੇ ਇਕੱਠੇ ਕਰ ਲਏ ਆ ਝੋਨੇ ਦੇ। ਆਇਆ ਜੀ ਸਾਡਾ ਸੋਹਣਾ ਮੁੰਡਾ।
ਆਏ ਮੇਰਾ ਧੁੰਦ ਹੀ ਆ, ਧੁੰਦ ਹੀ ਆ।
ਆਏ ਹੋਏ।
ਧੁੰਦ ਹੀ ਆ।
ਓਏ। ਮਿੱਤਰੋ, ਸੜਕ ਬੜੀ ਖਰਾਬ ਆ ਜੀ। ਇੱਕ ਸਾਡੇ ਚਾਚਾ ਜੀ ਇਦਾਂ ਟਰੈਕਟਰ ਚਲਾਉਂਦੇ ਜਿੱਦਾਂ ਹਨੇਰੀ ਆਈ ਹੁੰਦੀ ਏ ਤੇ ਬਹੁਤ ਤੇਜ਼ ਚਲਾ ਰਹੇ ਆ। ਲੱਕ ਦਾ ਜੀ ਉਹ ਬਣ ਗਿਆ ਜੀ, ਕੀ ਕਹਿੰਦੇ ਹੁੰਦੇ ਆ, ਲੱਕ ਦਾ ਕੀ ਬਣ ਗਿਆ? ਪਤਾ ਨਹੀਂ ਜੀ, ਚਲੋ ਰਹਿਣ ਦੋ, ਕੋਈ ਨਾ।
ਆਪਣਾ ਲੱਕ ਠੀਕ ਆ।
ਸਰ, ਮੈਂ ਜੀ ਟਰੈਕਟਰ ਤੇ ਬੈਠਾ ਸੀ ਉਹ ਉੱਥੇ, ਜਿੱਦਾਂ ਕਿ ਤੁਸੀਂ ਮੈਨੂੰ ਦੇਖਿਆ ਹੀ ਹੋਣਾ।
ਤੇ اوتھے تاں اس کر کے جی اوہ ڈنڈا جیہا پچھے وجدا رہیا جی لک تے جدوں اجوکے لگدے، اس کر کے جی بہت ماڑا حال آ جی۔ ایدھر ساڈی جی کیہڑی سرکار آ، اوہی جی کیجریوال سرਕਾਰ۔ تے ایتھے جی آپاں رک چکے آں تے اوتھے جی آپاں بورا چکنا آ۔ چاچا واؤ۔ ایتھے جی ہن آپاں چلے جی، ٹرالی توں ماردے آں چھال۔ دیکھیو میں چھال ماردا، ہائی جمپ۔ اک منٹ، آہ مارتی اے جی چھال ਟਰਾਲੀ ਤੋਂ۔ ایتھے کرسیاں ای آ ਜੀ، ایتھے آپاں بہہ سکدے آں۔ لو ਜੀ، آپاں جی واپس جی ਪਿੰਡ ਨੂੰ ਪਾ ਲਈ ਜੀ ਟਰਾਲੀ। ਪਿੰਡ ਨੂੰ ਜਾ ਰਹੇ ਆ ਜੀ ਵਾਪਸ। اینے ਬੋਰੇ ਇਕੱਠੇ ਹੋ ਗਏ ਆ ਜੀ। ਜਾ ਰਹੇ ਆ ਜੀ, ਚੋਈ ਪਾਰ ਕਰ ਲਈ ਜੀ ਸੈਣਪੁਰ ਵਾਲੀ। ਮਜ਼ੇ ਆ ਰਹੇ ਆ ਜੀ। ਦੇਖੋ ਜੀ, ਆਹ ਦੇਖਿਆ, ਚਾਚੇ ਨੇ ਜਾਣ ਕੇ ਇੱਧਰ ਨੂੰ ਕਰਤੀ ਟਰਾਲੀ ਵੀ ਇਹਨਾਂ ਦੇ ਮੂੰਹ ਤੇ ਵੱਜੀ ਤੇ ਆਹ ਲੈ ਚੱਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਜੀ ਝੋਨਾ ਇਕੱਠਾ ਕਰਕੇ ਆ ਗਏ ਸੀ ਸਵੇਰੇ, ਜਿੱਦਾਂ ਕਿ ਤੁਸੀਂ ਦੇਖਿਆ, ਤੇ ਹੁਣ ਅਸੀਂ ਲੱਗੇ ਆ ਜੀ ਪਰਾਲੀ ਇਕੱਠੀ ਕਰਨ। ਆ ਸਾਡੇ ਸੁੱਖਾ ਭਾਜੀ, ਦੇਖੋ ਜੀ, ਸ਼ਸਤਰ ਹੱਥ 'ਚ ਫੜਿਆ ਆ। ਇੱਧਰੋਂ ਮੁਖਤਿਆਰ ਭਾਜੀ ਲੱਗੇ ਆ ਜੀ ਪਰਾਲੀ ਇਕੱਠੀ ਕਰਨ ਖੇਤਾਂ 'ਚ। ਲਓ ਜੀ ਮਿੱਤਰੋ, ਇੱਕ ਖੇਤ ਤੇ ਕਰਤਾ ਜੀ ਆਪਾਂ ਇਕੱਠਾ, ਤੇ ਹੁਣ ਦੂਜੇ 'ਚ ਲੱਗ ਗਏ ਆ। ਹਨਾ ਭਾਜੀ? ਭਾਈ, ਤੁਹਾਨੂੰ ਕਿੱਦਾਂ ਲੱਗਾ ਭਾਜੀ?
ਬਹੁਤ ਵਧੀਆ ਲੱਗਾ ਜੀ ਇਕੱਠਾ ਕਰਕੇ ਇੱਕ ਖੇਤ। ਦੋ ਪਏ ਆ।
ਅੱਛਾ ਜੀ, ਠੀਕ ਹੈ। ਭਾਈ, ਤੁਹਾਨੂੰ ਕਿੱਦਾਂ ਲੱਗਾ? ਵਧੀਆ ਲੱਗਾ ਭਾਜੀ। ਚਲੋ, ਨਜ਼ਾਰੇ ਆ ਰਹੇ ਆ ਜੀ। ਚਲੋ, ਮਿਲਦੇ ਆ ਜੀ ਤੁਹਾਨੂੰ ਆਹ ਵਾਲਾ ਖੇਤ ਇਕੱਠਾ ਕਰਕੇ। ਦੇਖੋ ਪਰਾਲੀ।
ਕੱਲ੍ਹ ਨੂੰ ਤੁਹਾਨੂੰ ਫੇਰ ਮਿਲੂਗਾ ਜੇ ਲੱਦਣੀ ਆ।
ये आपने तो कभी देखी नहीं होगी। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ। ਤੇ ਲਓ ਜੀ, ਦੂਜਾ ਖੇਤ ਵੀ ਹੋ ਗਿਆ। ਪਹਿਲਾਂ ਤੁਸੀਂ ਉਹ ਵਾਲਾ ਖੇਤ ਸੀਗਾ ਪਹਿਲਾਂ ਅੱਗੇ, ਦੂਜਾ ਆਹ ਵਾਲਾ ਆ ਜੀ। ਤੀਜੇ ਖੇਤ 'ਚ ਲੱਗ ਗਏ ਆ ਜੀ ਕਰਨ। ਦੇਖੋ, ਤੇ ਇੱਕ ਬੰਦਾ ਹੋਰ ਆ ਗਿਆ। ਦੇਖੋ, ਮੂੰਹ ਦਿਖਾਓ ਭਾਜੀ ਆਪਣਾ ਇੱਧਰ। ਆ ਭਾਜੀ, ਇਹ ਵੀ ਆ ਚੁੱਕੇ ਨੇ। ਤੇ ਹੁਣ ਉਹ ਬੰਦ ਕਰ ਇਹਨੂੰ, ਮੇਰੇ ਆਡੀਅੰਸ ਡਿਸਟਰਬ ਹੋ ਰਹੇ ਆ। ਤੇ ਹੌਲੀ ਹੌਲੀ ਇਹ ਵੀ ਕਰ ਲੈਣਾ ਤੇ ਸਵੇਰੇ ਆਪਾਂ ਟਰਾਲੀ ਭਰਾਂਗੇ, ਤੁਹਾਨੂੰ ਵੀ ਦਿਖਾਵਾਂਗੇ ਟਰਾਲੀ ਦਾ ਵਲੌਗ। ਤੇ ਮਿਲਦੇ ਆ ਜੀ ਤੁਹਾਨੂੰ ਗੁਰਦੁਆਰੇ 'ਚ ਜਾ ਕੇ। ਗੁਰਦੁਆਰੇ ਅੱਜ ਰਾਤੀ ਆਪਾਂ ਗੁਰਦੁਆਰੇ ਰਹਿਣਾ ਜੀ, ਕਿਉਂਕਿ ਸਾਡੇ ਗੁਰਦੁਆਰੇ 'ਚ ਅਖੰਡ ਪਾਠ ਸਾਹਿਬ ਅੱਜ ਰੱਖ ਹੋ ਗਏ ਆ, ਤੇ ਇਸ ਕਰਕੇ ਅੱਜ ਆਪਾਂ ਰਾਤੀ ਉੱਥੇ ਰਵਾਂਗੇ ਤੇ ਤੁਹਾਨੂੰ ਵੀ ਫਿਰ ਉੱਥੇ ਦੇ ਦਰਸ਼ਨ ਕਰਾਵਾਂਗੇ ਜੀ। ਤੇ ਮਿਲਦੇ ਆ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ 'ਚ।
ਲਓ ਜੀ, ਪਰਾਲੀ ਇਕੱਠੀ ਕਰਤੀ। ਉਹ ਵਾਲੇ ਖੇਤ 'ਚ ਥੋੜ੍ਹੀ ਜਿਹੀ ਰਹਿ ਗਈ ਐ, ਉਹ ਵਾਲੇ ਖੇਤ 'ਚ ਥੋੜ੍ਹੀ ਜਿਹੀ ਰਹਿ ਗਈ ਐ ਤੇ ਬਾਕੀ ਤੇ ਹੋ ਗਈ। ਉਹ ਅਸੀਂ ਆ ਕੇ ਕਰਾਂਗੇ ਸਵੇਰੇ, ਕਿਉਂਕਿ ਧੁੰਦ ਬਹੁਤ ਪੈ ਚੁੱਕੀ ਐ ਜੀ। ਤੇ ਹੁਣ ਜਾ ਕੇ ਘਰ ਜਾ ਕੇ ਨਹਾ ਧੋ ਕੇ ਤੇ ਫੇਰ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਤੇ ਉੱਥੇ ਜਾ ਕੇ ਤੁਹਾਨੂੰ ਸਾਰੇ ਆਪਣੇ ਸੱਜਣਾਂ ਨਾਲ ਮਿਲਾਵਾਂਗੇ ਤੁਹਾਨੂੰ, ਹਨਾ ਭਾਜੀ? ਤੇ ਰਾਤ ਪੂਰਾ ਆਪਾਂ ਫਨ ਸ਼ਨ ਕਰਾਂਗੇ ਜੀ। ਉਹ ਇਹ ਥੋੜ੍ਹਾ ਗਲਤ ਜਿਹਾ ਹੋ ਗਿਆ ਸੀ ਕੰਮ, ਕੋਈ ਨਹੀਂ। ਚਲੋ ਮਿਲਦੇ ਆਂ ਜੀ ਤੁਹਾਨੂੰ ਗੁਰਦੁਆਰਾ ਸਾਹਿਬ 'ਚ। ਸਤਿ ਸ੍ਰੀ ਅਕਾਲ। ਜਿਵੇਂ ਕਿ ਮਿੱਤਰੋ, ਮੈਂ ਤੁਹਾਨੂੰ ਕਿਹਾ ਸੀਗਾ ਕਿ ਅਸੀਂ ਪਰਾਲੀ ਇਕੱਠੀ ਕਰਕੇ ਗੁਰਦੁਆਰਾ ਸਾਹਿਬ ਜਾਵਾਂਗੇ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ। ਦੇਖੋ, ਆਹ ਸਾਡੇ ਮੁਖਤਿਆਰ ਭਾਜੀ। ਸਤਿ ਸ੍ਰੀ ਅਕਾਲ। ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਤੇ ਸਾਡੇ ਜਸਮਨ ਭਾਜੀ ਸੇਵਾ ਕਰਦੇ ਹੋਏ ਨਾਲ। ਮੁੰਡੇ, ਤੇਰਾ ਨਾਮ ਕੀ ਹੈ? ਹੈਂ ਕੀ? ਇੱਕ ਮਿੰਟ।
ਬਬਨ।
ਬਬਨ, ਬਬਨ ਜੀ ਸਾਡਾ ਮੁੰਡਾ। ਪਵਨ, ਪਵਨ ਮੁੰਡਾ ਜੀ। ਨਾਲ ਸਾਡੇ ਸਿੰਮੂ ਭਾਜੀ, ਇੱਧਰ ਜਸਕਰਨ ਭਾਜੀ ਤੇ ਆਹ ਸਾਡਾ ਮਨਰਾਜ ਬੈਠਾ ਹੈ ਜੀ, ਇਹ ਫੋਨ ਤੇ ਲੱਗਾ। ਇੱਧਰ ਭਾਜੀ ਹੁਣੀ ਆ ਚੁੱਕੇ ਆ ਜੀ, ਇਹ ਵੀ ਬਹੁਤ ਵੱਡੀ ਸੇਵਾ ਨਿਭਾ ਰਹੇ ਆ ਸਾਡੇ ਨਾਲ। ਤੇ ਆਹ ਹੈ ਜੀ ਅੱਜ ਦਾ ਸਾਡਾ, ਇੱਥੇ ਆਪਾਂ ਸੋਵਾਂਗੇ। ਉਹ ਇੱਥੇ ਗੋਭੀ ਰੱਖੀ ਹੈ ਜੀ ਤੇ ਆਹ ਰਜਾਈਆਂ ਆ ਜੀ, ਰਾਤੀਂ ਲੈ ਕੇ ਸੋਵਾਂਗੇ ਆਪਾਂ। ਤੇ ਸਾਰੇ ਨੌਜਵਾਨ ਵੀਰ ਸਾਡੇ ਇਕੱਠੇ ਹੋਏ ਆ। ਤੇ ਆਹ ਆ ਜੀ ਸਾਡੇ ਪਿੰਡ ਦੇ ਦੀਪਾ ਭਾਜੀ। ਦੀਪਾ ਭਾਜੀ ਦੇਖੋ ਜੀ।
ਯੋ ਯੋ ਹਨੀ ਸਿੰਘ।
ਉਹ ਨਹੀਂ ਨਹੀਂ ਭਾਜੀ। ਤੇ ਵਧੀਆ ਹੈ ਜੀ ਸਭ ਕੁਛ। ਆ ਗੁਰਦੁਆਰਾ ਸਾਹਿਬ ਜੀ, ਇੱਕ ਮਿੰਟ ਤੁਹਾਨੂੰ ਥੱਲੇ, ਆਹ ਦੇਖੋ ਜੀ ਗੁਰਦੁਆਰਾ ਸਾਹਿਬ। ਤੇ ਵਿੱਚ ਚਾਹ ਬਣਨ ਲੱਗ ਪਈ ਹੈ ਜੀ, ਦੇਖੋ ਅੱਗ ਬਲ ਰਹੀ ਹੈ। ਇੱਧਰ ਬਿੱਲਾ, ਸਾਡੇ ਪਿੰਡ ਦਾ ਬਿੱਲਾ, ਇਹਦੀ ਅੱਖਾਂ ਚੈੱਕ ਕਰ। ਆਹ ਦੇਖਿਓ, ਦੁੱਧ ਦੇਖ।
ਹਿੱਸੇਦਾਰੀ ਜ਼ਰੂਰ ਰੱਖੀਂ।
ਦੁੱਧ ਦੇਖਿਓ ਪੈਂਦਾ ਜੀ ਐ ਫੁਰਤੀ ਨਾਲ। ਦੇਖਿਓ ਸਾਡਾ ਬਿੱਲਾ ਦੁੱਧ ਪਾਣ ਲੱਗਾ ਜੀ।
ਕਰਕੇ ਬਾਅਦ ਆਪੂ ਬੋਲਿਆ। ਨਹੀਂ ਨਹੀਂ, ਕੋਈ ਨਹੀਂ, ਦੁੱਧ ਕਰਦੇ।
ਆ ਚਾਹ, ਆਹ ਉਹਦੇ ਚਿੱਟੇ, ਉਹਦੇ, ਉਹਦੇ, ਉਹਦੇ।
ਪਾਤਾ ਮੈਂ।
ਇਹ ਉਹ ਬਣਨ ਲੱਗਾ ਸੀ ਜੀ ਜਿਹੜਾ ਉਹ ਚਾਹ ਵਾਲਾ ਵਾਇਰਲ, ਚਾਹ ਵਾਲਾ ਵਾਇਰਲ ਕਿਹੜਾ ਸੀਗਾ ਉਹ? ਡੋਲੀ, ਡੋਲੀ। ਉਹ ਬਣਨ ਲੱਗਾ ਸੀ, ਪਰ ਇਹ ਡੋਲਾ ਬਣ ਗਿਆ। ਇਹ ਡੋਲਾ ਬਣ ਗਿਆ ਜੀ। ਕੋਈ
ਮੈਗੀ ਕਿੱਥੇ ਹੈ? ਮੈਗੀ?
ਪਤਾ ਨਹੀਂ। ਆਹ ਭਾਈ ਦੀ ਅੱਖਾਂ ਚੈੱਕ ਕਰੋ ਕਿੰਨੀਆਂ ਸੋਹਣੀਆਂ। ਆਏ ਹਾਏ ਹਾਏ।
ਆ ਕੀ ਪਿਆ?
ਉਹ ਇਹਨੂੰ ਕੁੱਟਦਾ ਦਿੰਦਾ।
ਕੁੱਟ ਕੇ ਪਾਇਆ। ਉਹ ਬਰਫੀ ਨਹੀਂ।
ਇਲਾਇਚੀਆਂ ਜੀ ਇਦਾਂ ਹੀ ਪਾਤੀਆਂ। ਅੱਛਾ, ਅਦਰਕ, ਅਦਰਕ ਇਦਾਂ ਹੀ ਪਾਤਾ ਜੀ, ਨਾ ਕੁੱਟਿਆ ਨਾ ਕੁਛ। ਇਹ ਆ ਭਾਜੀ ਦੀ ਮਿਹਰਬਾਨੀ ਹੈ ਜੀ। ਆਹ ਬਰਫੀ ਖਾਣੇ ਤੇ ਇੱਕ ਮੈਨੂੰ ਦੇ ਦਿਓ।
ਇਦਾਂ।
ਬਰਫੀ ਖਾਓ ਗਾਇਸ। ਦੇਖਿਆ, ਸਾਰੇ ਖਾਣ ਲੱਗ ਪਏ। ਜਿੱਥੇ ਮਿੱਤਰਾਂ ਦੇ ਹੱਥ ਲੱਗ ਜਾਂਦੇ ਨਾ, ਸਾਰੇ ਚੱਕ ਲੈਂਦੇ ਉੱਥੋਂ। ਬਰਫੀ ਬੜੀ ਸਵਾਦ ਹੈ ਜੀ। ਹਾਂਜੀ, ਤੇ ਲੋ ਗਾਇਸ, ਰਾਤ ਦਾ ਪ੍ਰਬੰਧ ਹੋ ਚੁੱਕਿਆ ਹੈ ਜੀ।
ਮੇਰਾ ਯਾਰ ਵਲੌਗਰ।
ਅਸੀਂ ਮੈਗੀ ਲੈ ਕੇ ਚੱਲੇ ਆ ਜੀ। ਰਾਤ ਨੂੰ ਅਸੀਂ ਮੈਗੀ ਬਣਾਵਾਂਗੇ ਤੇ
ਇੱਕ ਹੈਗੀ ਯਿੱਪੀ ਦਾ, ਇੱਕ ਹੈਗੀ ਦੂਜੀ 2 ਮਿੰਟਸ ਮੇਡ।
ਯਿੱਪੀ ਵੀ ਹੈ ਜੀ, ਪੀਲੇ ਰੰਗ ਦੇ ਪੈਕਟ ਵੀ ਹੈ ਤੇ ਲਾਲ ਰੰਗ ਦੇ ਪੈਕਟ ਵੀ। ਤੇ ਰਾਤ ਨੂੰ ਅਸੀਂ ਬਣਾ ਕੇ ਖਾਵਾਂਗੇ, ਤੁਸੀਂ ਸਾਨੂੰ ਦੇਖਿਓ। ਦੇਖ ਹੀ ਸਕਦੇ, ਖਾ ਤੇ ਸਕਦੇ।
ਖਾ ਤੇ ਸਕਦੇ ਨਹੀਂ ਤੁਸੀਂ।
ਖਾ ਤੇ ਤੁਸੀਂ ਸਕਦੇ ਨਹੀਂ, ਤੁਸੀਂ ਦੇਖਿਓ ਸਾਨੂੰ। ਹਾਂਜੀ ਤੇ ਦੋਸਤੋ, 10:25 ਮਿੰਟ ਹੋ ਚੁੱਕੇ ਆ ਤੇ ਇੱਧਰ ਚੱਲ ਰਹੀ ਹੈ ਲੁੱਡੋ ਤੇ ਇੱਥੇ ਗੱਦੇ ਡਾਹਲੇ ਆ ਜੀ ਤੇ ਨਾਲ ਆਪਾਂ ਰਜਾਈਆਂ ਰੱਖ ਲਈਆਂ ਤੇ ਤੁਹਾਨੂੰ ਦਿਖਾ ਰਹੇ ਆ ਸਾਡੇ ਰੋਵਨ ਭਾਜੀ ਇੱਧਰ ਬੇਸਣ ਤੇ ਜ਼ੋਰ ਚਾੜ੍ਹਿਆ ਜੀ। ਸੁੱਖਾ ਭਾਜੀ, ਮੁਖਤਿਆਰ ਭਾਜੀ ਹੁਣੀ ਬਣਾਉਣ ਲੱਗੇ ਆ ਜੀ।
ਸੁੱਖੇ ਜਾ ਸੇਵਾ ਕਰ, ਉਹ ਮੜ ਗਈ ਨਾ ਢੋਲੇ।
ਮਿੱਤਰੋ, ਭਾਈ ਹੁਣੀ ਮੈਗੀ ਬਣਾਉਣ ਲੱਗੇ ਆ, ਮੈਗੀ ਬਣਾਉਣ ਲੱਗੇ ਆ ਜੀ। ਇੱਥੇ ਇਹਨਾਂ ਨੇ ਹੁਣ ਸਮਾਨ ਸਮੂਨ ਕੱਟ ਕੇ ਰੱਖਿਆ। ਆਹ ਦੇਖੋ ਜੀ, ਮੈਗੀ ਬਣਨ ਲੱਗੀ ਹੈ ਜੀ ਹੁਣ। ਲਓ ਜੀ ਮਿੱਤਰੋ, ਸਾਡੇ ਸੁੱਖੇ ਭਾਜੀ ਨੇ ਮੈਗੀ ਬਣਾ ਲਈ ਹੈ ਜੀ, ਨਾਲ ਰੋਬਿਨ ਬੈਠੇ ਆ ਜੀ, ਕੜਛੀਆਂ ਮਾਰ ਰਹੇ ਆ ਵਿੱਚ ਤੇ ਅਸੀਂ ਦੇਖ ਰਹੇ ਆ।
ਚਾਚੀ ਆ ਵੀ ਕੱਢਦੀ ਆ ਯਾਰ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਲੱਗ ਗਿਆ ਜੀ, ਰਾਤ ਹੋ ਗਈ ਹੈ ਤੇ ਅਸੀਂ ਜੀ ਸਾਰੇ ਜਣੇ ਹੁਣ ਸੌਣ ਲੱਗੇ ਆ ਤੇ ਮੈਂ ਕਿਹਾ ਵਲੌਗ the and ਕਰ ਦਈਏ। ਤੇ ਆਹ ਸਾਡਾ ਮਨਰਾਜ ਭਰਾ ਸੁੱਤਾ ਆ ਤੇ ਆਪਾਂ ਵੀ ਲੱਗੇ ਆ ਜੀ ਸੌਣ। ਤੇ ਚਲੋ ਜੀ, ਮਿਲਦੇ ਆ ਅਗਲੇ ਵਲੌਗ 'ਚ। Till then, bye bye. Channel ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ।